ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਠੀਕ ਠਾਕ ਹਾਂ ਜੀ, ਵਧੀਆ, ਤੇ ਆਸ ਕਰਦੇ ਹਾਂ ਕਿ ਭੈਣ ਭਰਾ ਵੀ ਸਾਰੇ ਵਧੀਆ ਹੋਣਗੇ। ਤੇ 12:30 ਦਾ ਟਾਈਮ ਹੋ ਗਿਆ ਜੀ ਦੁਪਹਿਰ ਦਾ। ਦਿਨ ਹੋ ਗਿਆ ਜੀ ਅੱਜ ਸ਼ੁੱਕਰਵਾਰ, ਹਨਾ। ਜਿਵੇਂ ਕਿ ਤੁਹਾਨੂੰ ਵੀਡੀਓ ਵਿੱਚ ਪਹਿਲਾਂ ਵੇਖਿਆ ਹੀ ਹੋਣਾ, ਹਨਾ, ਕੱਪੜੇ ਆਪਾਂ ਕੱਲ੍ਹ ਹੋਰ ਲੈ ਕੇ ਆਏ ਸੀਗੇ ਤੇ ਆਪਾਂ ਤੁਹਾਨੂੰ ਹੁਣ ਸੂਟ ਵਿਖਾਵਾਂਗੇ। ਤੇ ਜੇ ਕਿਸੇ ਮੇਰੀ ਭੈਣ ਨੇ ਸੂਟ ਲੈਣਾ ਹੋਇਆ, ਹਨਾ, ਸਕਰੀਨ ਤੇ ਨੰਬਰ, ਤੁਸੀਂ ਸਕਰੀਨਸ਼ਾਟ ਲੈ ਕੇ ਤੇ WhatsApp ਤੇ ਮੈਸੇਜ ਛੱਡ ਸਕਦੇ ਹੋ, ਹਨਾ। ਪਲੀਜ਼ ਕਾਲ ਨਾ ਕਰਿਓ, ਤੁਸੀਂ WhatsApp ਤੇ ਮੈਸੇਜ ਛੱਡ ਦਿਓ, ਤੁਹਾਡੇ ਮੈਸੇਜ ਦਾ ਜਵਾਬ ਤੁਹਾਨੂੰ ਮਿਲ ਜੂਗਾ, ਹਨਾ ਜੀ। ਤੇ ਚਲੋ ਜੀ, ਫਿਰ ਤੁਹਾਨੂੰ ਸੂਟ ਆਪਾਂ ਦਿਖਾਉਣੇ ਆ। ਹਾਂਜੀ, ਇਸ ਤਰ੍ਹਾਂ ਕਾਟਨ ਦਾ ਸੂਟ ਹੈ ਜੀ ਤੇ ਇਹ ਨਾਲ ਇਹਦੇ ਪੱਟੀ ਲੱਗੀ ਹੈ ਤੇ ਇਹ ਵਾਲਾ ਦੁਪੱਟਾ, ਆਲ ਓਵਰ ਸੂਟ ਰਹੂਗਾ ਜੀ ਇਸ ਤਰ੍ਹਾਂ। ਤੇ ਤੁਸੀਂ ਫੋਨ ਤੇ ਗੱਲ ਕਰਕੇ ਰੇਟ ਪੁੱਛ ਸਕਦੇ ਹੋ, ਇਸ ਤਰ੍ਹਾਂ ਰਹੂਗਾ ਜੀ ਤੁਹਾਡਾ। ਤੇ ਅੱਗੇ ਆ ਗਿਆ ਜੀ ਇਹ ਵਾਲਾ। ਇਹਦੇ ਉੱਤੇ ਜੀ ਆਰੀ ਦਾ ਵਰਕ ਕੀਤਾ ਵਾ ਗਲੇ ਦੇ ਉੱਪਰ, ਇਸ ਤਰ੍ਹਾਂ ਸਿੱਪੀ ਦਾ ਤੇ ਆਰੀ ਦਾ ਵਰਕ ਕੀਤਾ ਵਾ ਤੇ ਨਾਲ ਦੁਪੱਟਾ ਜੀ। ਤੇ ਇਹਦੇ ਨਾਲ ਪਲੇਨ ਸਲਵਾਰ ਰਹੂਗੀ ਜੀ। ਇਹ ਐਵੇਂ ਦੇ ਕਮੀਜ਼ ਦੇ ਸਲਵਾਰ ਦੇ ਚੁੰਨੀ ਦੇ ਵਿੱਚ ਜਿਹੜਾ ਵਾਲਾ ਕਲਰ ਹੈ ਨਾ, ਐਵੇਂ ਦੀ ਸਲਵਾਰ ਰਹੂਗੀ। ਬਿਲਕੁਲ ਕਾਟਨ ਦਾ ਕੱਪੜਾ ਜੀ, ਪਿਓਰ ਕੈਮਰਿਕ ਦਾ ਜੀ। ਤੁਸੀਂ WhatsApp ਤੇ ਗੱਲ ਕਰਕੇ ਸੂਟ ਦਾ ਰੇਟ ਪਤਾ ਕਰ ਸਕਦੇ ਹੋ। ਤੇ ਇਹ ਵਾਲਾ ਆ ਗਿਆ ਜੀ ਇੱਕ ਕਾਟਨ ਦਾ, ਇਸ ਤਰ੍ਹਾਂ ਇਹਦੇ ਤੇ ਪੱਟੀ ਆ। ਤੁਸੀਂ ਇਹਨੂੰ ਘੇਰੇ ਤੇ, ਬਾਹਾਂ ਤੇ, ਗਲੇ ਤੇ ਡਿਜ਼ਾਈਨ ਕਰ ਸਕਦੇ ਹੋ। ਤੇ ਨਾਲ ਇਹ ਦੁਪੱਟਾ ਆ ਗਿਆ ਜੀ ਕਾਟਨ ਦਾ, ਆਹ ਦੇਖ ਲਓ ਜੀ। ਤੇ ਇਸ ਤਰ੍ਹਾਂ ਇਹ ਵਾਲਾ ਆ ਗਿਆ ਜੀ। ਇਸ ਤਰ੍ਹਾਂ ਜੀ ਡਿਜ਼ਾਈਨ ਕੀਤਾ ਵਾ ਗਲੇ ਤੇ, ਤੇ ਨਾਲ ਸਲਵਾਰ ਹੈ ਤੇ ਦੁਪੱਟਾ ਹੈ ਜੀ ਕਾਟਨ ਦਾ। ਤੇ ਤੁਸੀਂ ਗੱਲ ਕਰਕੇ ਫੋਨ ਤੇ ਮੰਗਵਾ ਸਕਦੇ ਹੋ ਜੀ। WhatsApp ਤੇ ਮੈਸੇਜ ਕਰਿਆ ਕਰੋ ਜੀ, ਤਾਂ ਕਿ ਤੁਹਾਨੂੰ ਛੇਤੀ ਜਵਾਬ ਮਿਲ ਸਕੇ। ਤੇ ਵਧੀਆ ਕਾਟਨ ਦਾ ਕੱਪੜਾ ਰਹੂਗਾ ਜੀ। ਤੇ ਜੇ ਕਿਸੇ ਮੇਰੀ ਭੈਣ ਨੇ ਸਿਲਾਈ ਕਰਾ ਕੇ ਮੰਗਵਾਉਣਾ ਤੇ ਆਪਦਾ ਨਾਪ ਸਾਨੂੰ ਸੈਂਡ ਕਰ ਦਿਓ ਤੇ ਜੀ ਤੁਹਾਡਾ ਸਿਲਾਈ ਕਰਾ ਕੇ ਵੀ ਤੁਹਾਨੂੰ ਜਿਹੜਾ ਰੇਟ ਦੱਸਿਆ ਜਾਊਗਾ ਜੀ, ਹਨਾ, ਉਹ ਕੋਰੀਅਰ ਦੇ ਵਿੱਚ ਹੀ ਖਰਚਾ ਪਾ ਕੇ ਦੱਸਿਆ ਜਾਊਗਾ ਜੀ। ਚਲੋ ਫਿਰ ਮਿਲਦੇ ਹਾਂ ਜੀ। ਸਹਿਜ ਹੋ ਗਿਆ ਜੀ ਰੈਡੀ ਸਕੂਲ ਵਾਸਤੇ ਤੇ ਧੋਤੇ ਵੇ ਕੱਪੜੇ ਸਾਂਭੀ ਜਾਂਦਾ, ਹਾਲੇ ਪਏ ਸੀ 10 ਕੁ ਮਿੰਟ ਇਹਦੀ ਵੈਨ ਆਉਣ 'ਚ। ਸਵੇਰੇ ਸਵੇਰੇ ਕੰਮਾਂ ਦੀ ਬਹੁਤ ਭਾਜੜਾਂ ਪੈ ਜਾਂਦੀਆਂ। ਤੌਲੀਆ ਵੀ ਟੰਗਿਆ ਪੁੱਤ ਓਏ ਉੱਥੇ। ਇਹ ਮੈਂ ਮਾਰ ਦੂੰ, ਵੱਡੀ ਇੱਧਰ ਰੱਖ ਦੇ।
ਤੇ ਹੋਰ ਠੀਕ ਠਾਕ ਆ ਜੀ। ਸੈਚਰਡੇ ਦਾ ਦਿਨ ਹੋ ਗਿਆ ਜੀ ਅੱਜ ਵਧੀਆ। ਤੇ ਪਰਮਾਤਮਾ ਸਭ ਨੂੰ ਖੁਸ਼ ਰੱਖੇ ਜੀ। ਸਵੇਰ ਦੀ ਸੋਹਣੀ ਸਵੇਰ ਹੋਈ ਹੈ। ਸਾਰਿਆਂ ਦਾ ਵਧੀਆ ਕੰਮ ਕਾਜ 'ਚ ਸੌਖਾ ਸੋਹਣਾ ਵਧੀਆ ਦਿਨ ਲੰਘੇ ਜੀ। ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਹੋਰ ਵਧੀਆ ਜੀ, ਠੀਕ ਠਾਕ ਆ। ਬਸ ਸਹਿਜ ਜਾ ਹੀ ਰਿਹਾ ਸਕੂਲ। ਬਸ ਤੈਨੂੰ ਵੈਨ ਤੇ ਚੜ੍ਹਾ ਕੇ ਮਸ਼ੀਨ ਲਾਉਣੇ ਆ, ਫਿਰ ਕੱਪੜੇ ਧੋਤੇ ਜਾਣਗੇ। ਠੀਕ ਹੈ ਜੀ। ਠੀਕ ਠਾਕ ਆ ਜੀ, ਵਧੀਆ। ਸ਼ਨੀਵਾਰ ਦਾ ਦਿਨ ਹੋ ਗਿਆ ਜੀ ਸ਼ੁਰੂ। ਵੈਨ ਆ ਗਈ ਤੇ ਸਹਿਜ ਉੱਠ ਗਿਆ। ਸਹਿਜ ਸਵੇਰੇ ਉੱਠ ਕੇ ਵੀ ਜਿੰਨੇ ਕੁ ਕੰਮ ਹੁੰਦੇ ਆ ਹਨਾ ਜੀ, ਆਪ ਤਿਆਰ ਹੋ ਕੇ ਮੇਰੇ ਨਾਲ ਘਰ ਦੇ ਵੀ ਕਾਫੀ ਕਰਾ ਜਾਂਦਾ, ਚੱਕ ਧਰ ਸਾਰੀ ਕਰਾ ਜਾਂਦਾ ਹਨਾ। ਜਿਵੇਂ ਤੁਹਾਨੂੰ ਪਤਾ ਹੀ ਆ ਨਾ, ਮੈਂ ਗੈਸ ਸਿਲੰਡਰ ਚੁੱਲ੍ਹਾ ਥੱਲੇ ਰੱਖ ਕੇ ਰੋਟੀ ਬਣਾਉਣੀ ਆ, ਮੈਥੋਂ ਖੜ੍ਹਿਆ ਨਹੀਂ ਜਾਂਦਾ। ਤੇ ਵੀ ਮੈਂ ਬੈਠ ਕੇ ਆਲਾ ਸਾਫ਼ ਕਰ ਦਿੰਦੀ ਹਾਂ ਚੁੱਲ੍ਹਾ ਥੱਲਿਓਂ ਸਵਾਰ ਕੇ, ਤੇ ਫਿਰ ਉੱਤਰ ਟਾਣ 'ਤੇ ਕੱਪੜਾ ਮਾਰ ਕੇ, ਤੇ ਸਹਿਜ ਫਿਰ ਸਾਰਾ ਟਾਣ ਦੇ ਉੱਤੇ ਸਮਾਨ ਸਾਰਾ ਸੈੱਟ ਕਰਕੇ ਰੱਖ ਕੇ ਤੇ ਫਿਰ ਜਾਂਦਾ ਹੈਗਾ ਸਵੇਰੇ ਵੀ। ਤੇ ਐਵੇਂ ਕਹਿ ਦਈਏ ਜੀ, ਜਿੰਨਾ ਵੀ ਮੇਰੇ ਨਾਲ ਵਿਚਾਰਾ ਸਹਿਜ ਕੰਮ ਕਰਾ ਸਕਦਾ ਹਨਾ, ਉਹ ਬਹੁਤ ਵਧੀਆ ਹੈਗਾ। ਕਿਸੇ ਨੇ ਸੱਚ ਹੀ ਆਖਿਆ ਜੀ, ਧੀਆਂ ਦਾ ਸੁੱਖ ਹੁੰਦਾ, ਤੇ ਪਰ ਮੈਨੂੰ ਤਾਂ ਬਹੁਤ ਜ਼ਿਆਦਾ ਸੁੱਖ ਹੈ ਜੀ ਮੇਰੀ ਗੁੜੀਆ ਦਾ, ਵੀ ਵਿਚਾਰੀ ਹੱਦੋਂ ਵੱਧ ਹੀ ਮੇਰੇ ਨਾਲ ਕੰਮ ਕਰਾ ਕੇ ਜਾਂਦੀ ਹੈ। ਤੇ ਫਿਰ ਵੀ ਹੁਣ ਆਏਂ ਆ ਹਨਾ, ਬੱਚਾ ਅਕਸਰ ਪੜ੍ਹਦਾ ਤੇ ਹੁਣ ਪੜ੍ਹਾਈਆਂ ਦਾ ਤੁਹਾਨੂੰ ਪਤਾ ਹੀ ਹੈ ਨਾ ਜੀ, ਔਖੀਆਂ ਹੁੰਦੀਆਂ। ਤੇ ਫਿਰ ਵੀ ਆਪਾਂ ਉਹਨੂੰ ਵਿਚਾਰੇ ਨੂੰ ਇੰਨਾ ਨਹੀਂ ਕੰਮ ਲਾਈਦਾ। ਆ ਕੇ ਤਾਂ ਬਸ ਉਹ ਸਕੂਲ ਦੇ ਕੰਮ 'ਚ ਇੰਨਾ ਬਿਜੀ ਹੋ ਜਾਂਦੀ ਹੈ ਕਿ ਉਹਨੂੰ 8 ਵੱਜ ਜਾਂਦੇ ਆ ਡੇਲੀ ਬਸ। ਤੇ ਫਿਰ ਬਸ ਸ਼ਾਮ ਨੂੰ ਆਪਦਾ ਫਰੈਸ਼ ਹੋ ਕੇ, ਨਹਾ ਕੇ, ਰੋਟੀ ਖਾ ਕੇ ਸੌਂ, 9, 8:30 ਵਜੇ ਨੂੰ ਸੌਂ ਜਾਂਦੀ ਹੈ। ਸਵੇਰੇ 5:30, 5:45 ਉੱਠ ਕੇ ਬਸ ਉਹ ਆਪਦਾ ਹੀ ਤਿਆਰ ਹੋ ਕੇ ਤੇ ਜਿੰਨਾ ਕੁ ਮੇਰੇ ਨਾਲ ਹੁੰਦਾ ਕਰਾ ਜਾਂਦਾ। ਚਲੋ ਜੀ ਵਧੀਆ, ਜਿਵੇਂ ਹੁਣ ਆਪਦੀ ਕੰਡੀਸ਼ਨ ਹੈਗੀ ਆ, ਬੱਚਾ ਸੁੱਖ ਦਿੰਦਾ, ਨਾਲ ਤੁਹਾਡੇ ਭਾਅ ਜੀ ਵੀ ਕਈ ਵਾਰ ਕੋਈ ਕੰਮ ਧੰਦਾ ਚੱਕ ਧਰ ਕਰਨ ਵਾਲਾ ਹੁੰਦਾ, ਕਰਾ ਦਿੰਦੇ ਆ। ਚਲੋ ਜ਼ਿੰਦਗੀ ਸੌਖੀ ਕੱਟੀ ਜਾਂਦੀ ਹੈ ਹਨਾ। ਤੇ ਬਾਹਲੀਆਂ ਅੱਡੀਆਂ ਚੱਕ ਕੇ ਫਾਹੇ ਲੈਣ ਨਾਲੋਂ ਆਪਦੇ ਹਿਸਾਬ ਨਾਲ ਤੇ ਆਪਦੇ ਢੰਗ ਨਾਲ ਕੰਮ ਧੰਦਾ ਕਰੀ ਜਾਓ, ਵਧੀਆ ਜੀ, ਟਾਈਮ ਪਾਸ ਹੋਈ ਜਾਂਦਾ ਹੈ। ਤੇ ਚਲੋ ਠੀਕ ਹੈ ਜੀ, ਫਿਰ ਅੱਜ ਦੇ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮੈਂ ਸਿਰ ਵਾਹ ਕੇ ਪਾਠ ਕਰ ਲਾਂ, ਨਹਾ ਕੇ ਹਟੀ ਸੀ। ਸਹਿਜ ਉੱਠ ਗਿਆ ਸਕੂਲ ਤੇ ਭਾਜੀ ਤੁਹਾਡੇ ਦੁਕਾਨ ਤੇ ਖੋਲ੍ਹਣ ਗਏ ਹੋਏ ਬਾਰ ਬੂਰ। ਹਵਾ ਜੀ ਸਵੇਰੇ ਸਵੇਰੇ ਫਿਰ ਇੱਕ ਵਾਰੀ ਠੰਡੀ ਜਿਹੀ ਲੰਘ ਜੇ ਤਾਂ ਫਰੈਸ਼ ਜਿਹਾ ਹੋ ਜਾਂਦਾ ਅੰਦਰ, ਨਹੀਂ ਹੁਣ ਰਾਤ ਭਰ ਦੇ ਬਾਰ ਲੱਗੇ ਹੁੰਦੇ ਆ, ਫਿਰ ਹੋ ਜਾਂਦੇ। ਤੇ ਜੋ ਵੀ ਵੀਡੀਓ ਦੇ ਵਿੱਚ ਤੁਸੀਂ ਸੂਟ ਵੇਖੋਗੇ ਹਨਾ, ਤੇ ਜੇ ਮੇਰੀ ਭੈਣ ਨੂੰ ਕਿਸੇ ਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣੇ ਨਾਲ ਫੋਨ ਤੇ ਗੱਲ ਕਰਕੇ ਤੁਸੀਂ ਮੰਗਵਾ ਸਕਦੇ ਹੋ। ਕੋਈ ਬਾਹਲੇ ਮਹਿੰਗੇ ਨਹੀਂ ਹੈਗੇ, ਜੈਨੂਅਨ ਜਿਹੇ ਰੇਟ ਹੈਗੇ ਆ। ਤੇ ਬਾਕੀ ਜੇ ਕੋਈ ਆ ਕੇ ਵਿਜ਼ਿਟ ਕਰਨਾ ਚਾਹਵੇ ਤਾਂ ਜੀ ਆ ਸਕਦੇ ਆ, ਪਿੰਡ ਆਪਣਾ ਮਹਿਮਾ ਸਰਜਾ ਜੀ, ਲੱਖੀ ਜੰਗਲ ਸਾਹਿਬ ਦੇ ਨਾਲ ਹੈ। ਤੇ ਕਿਉਂਕਿ ਜੀ ਚਲੋ ਨੇੜੇ ਵਾਲੇ ਤਾਂ ਆ ਕੇ ਲਿਜਾ ਸਕਦੇ ਆ, ਦੂਰ ਵਾਲੇ ਨੂੰ ਔਖਾ ਹੁੰਦਾ ਜੀ, ਹੈ ਨਾ। ਬਾਕੀ ਵਧੀਆ ਜੀ, ਹੈ ਨਾ, ਭੈਣ ਨੂੰ ਆਪਦੀ ਨੂੰ ਸਪੋਰਟ ਕਰਿਆ ਕਰੋ ਜੀ, ਤੁਹਾਡਾ ਹੀ ਆਪਾਂ ਨੂੰ ਆਸਰਾ। ਤੇ ਵਧੀਆ ਸਾਥ ਦੇ ਰਹੇ ਹੋ, ਅੱਗੇ ਵੀ ਸਾਥ ਦਿੰਦੇ ਰਹੋ ਜੀ ਇਸੇ ਤਰ੍ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਜਿਹੜੇ ਨਵੇਂ ਜੁੜਦੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਸ਼ੇਅਰ ਵੀ ਕਰ ਦਿਆ ਕਰੋ ਜੀ। ਚਲੋ ਠੀਕ ਹੈ ਜੀ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਤੇ ਸ਼ੁਰੂ ਤੋਂ ਐਂਡ ਤੱਕ ਸਾਰਾ ਬਲੌਗ ਜ਼ਰੂਰ ਵੇਖਿਆ ਕਰੋ ਜੀ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਜੀ ਆਪਦੀ ਭੈਣ ਨੂੰ। ਅੱਜ ਫੇਸ ਤੇ ਫੇਰ ਉਸੇ ਤਰ੍ਹਾਂ ਦੀ ਐ ਸੋਜ ਜਿਹੀ ਹੋ ਰਹੀ ਹੈ, ਪਤਾ ਨਹੀਂ ਕਿਉਂ ਸਵੇਰੇ ਸਵੇਰੇ ਇਹ ਚੀਜ਼ ਕਾਹਤੋਂ ਹੋ ਜਾਂਦੀ ਹੈ। ਸ਼ਾਮਾਂ ਨੂੰ ਪੈਰ ਸੁੱਜ ਜਾਂਦੇ, ਸਵੇਰ ਨੂੰ ਫੇਸ ਸੁੱਜ ਜਾਂਦਾ। ਅਜੀਬ ਅਜੀਬ ਜਿਹੀਆਂ ਗੱਲਾਂ ਹੀ ਮੇਰੇ ਨਾਲ ਹੋ ਰਹੀਆਂ। ਚਲੋ ਕੋਈ ਗੱਲ ਨਹੀਂ ਜੀ, ਜੋ ਹੈਗਾ ਵਧੀਆ, ਪਰਮਾਤਮਾ ਦੀ ਕਿਰਪਾ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।